ਵਾਲੀਏ ਦੋ ਜਹਾਨ, ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅਤੇ ਸਿੱਖ ਕੌਮ ਦੇ ਮਹਾਨ ਯੋਧੇ, ਜਿਨ੍ਹਾਂ ਨੇ ਬਹਾਦਰੀ ਦੇ ਨਾਲ, ਸੱਚੀ ਸੇਵਾ ਭਾਵਨਾ ਦੇ ਨਾਲ ਲੋੜਵੰਦਾਂ, ਦੁਖੀਆਂ, ਦਰਦਮੰਦਾਂ ਦੇ ਦਰਦ ਨੂੰ ਆਪਣਾ ਦਰਦ ਸਮਝਦਿਆਂ ਉਹਨਾਂ ਨੂੰ ਆਪਣੇ ਧੀਆਂ ਪੁੱਤਾਂ ਵਾਂਗ ਪਾਲਿਆ। ਪੰਥ ਦੀ ਵੱਡੀ ਮਾਣ ਮੱਤੀ ਸ਼ਖਸੀਅਤ ਭਗਤ ਪੂਰਨ ਸਿੰਘ ਜੀ ਦੇ ਮਹਾਨ ਅਸਥਾਨ ਪਿੰਗਲਵਾੜਾ ਵਿਖੇ ਸੁਭਾਏਮਾਨ ਗੁਰੂ ਖਾਲਸਾ ਜੀ, ਆਓ ਸਭ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਾਤਸ਼ਾਹ ਦੀ ਬਾਣੀ ਦੇ ਵਿੱਚ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਣ ਪਾਈਐ। ਗੁਰਬਾਣੀ ਦੇ ਸ਼ਬਦਾਂ ਦੀ ਕਮਾਈ ਭਗਤ ਪੂਰਨ ਸਿੰਘ ਜੀ ਹੋਣਾਂ ਨੇ ਪੂਰੀ ਜ਼ਿੰਦਗੀ ਕੀਤੀ। ਔਰ ਮੈਂ ਕਈ ਵਾਰੀ ਇਹ ਗੱਲ ਕਰਦਾ ਹੁੰਨਾ ਵਾਂ ਕਿ ਉਹ ਸਮਾਂ ਜਦੋਂ ਕੋਈ ਇੱਥੇ ਪੰਜਾਬ ਦੇ ਵਿੱਚ ਐਸੀ ਇੱਕ ਵੀ ਸੰਸਥਾ ਨਹੀਂ ਸੀ ਜਿੱਥੇ ਕੁਦਰਤੀ ਤੌਰ ਤੇ ਜਿਨ੍ਹਾਂ ਨੂੰ ਰੱਬ ਨੇ ਹੀ ਕਿਸੇ ਗੱਲੋਂ ਸਰੀਰ ਕਰਕੇ ਕੋਈ ਘਾਟ ਰੱਖੀ ਆ, ਅਧੂਰੇ ਆ ਸਰੀਰ ਪੱਖੋਂ, ਜਾਂ ਜਿਹਦਾ ਕੋਈ ਸਹਾਰਾ ਨਹੀਂ ਹੈ, ਲਾਵਾਰਸ ਹੈ, ਬੇਸਹਾਰਾ ਹੈ। ਗੁਰੂ ਨਾਨਕ ਦੇ ਘਰ ਦੇ ਵਿੱਚ ਜੋ ਗੁਰੂ ਬਾਰੇ ਆਖਿਆ ਗਿਆ ਵਾ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਗੱਤਿਆਂ ਦੀ ਗਤ, ਨਿਧਰਿਆਂ ਦੀ ਧਿਰ, ਉਹ ਗੁਰੂ ਨਾਨਕ ਦਾ ਘਰ ਵਾ। ਤੇ ਗੁਰੂ ਨਾਨਕ ਦੇ ਉਸ ਘਰ ਦਾ ਜਿਹੜਾ ਪ੍ਰੈਕਟੀਕਲ ਰੂਪ ਵਾ, ਉਹ ਭਗਤ ਪੂਰਨ ਸਿੰਘ ਜੀ ਹੋਣਾਂ ਨੇ ਪਿੰਗਲਵਾੜੇ ਦੇ ਰੂਪ ਦੇ ਰਾਹੀਂ ਸੰਸਾਰ ਦੇ ਸਾਹਮਣੇ ਪ੍ਰਗਟ ਕੀਤਾ।
ਔਰ ਉਹਨਾਂ ਸਮਿਆਂ ਦੇ ਵਿੱਚ ਸਾਡੇ ਗੁਰਦੁਆਰੇ ਵੀ ਕੈਸੇ ਸਨ ਕਿ ਭਗਤ ਜੀ ਭਾਵੇਂ ਦੂਜੇ ਧਰਮ ਦੇ ਵਿੱਚ ਪੈਦਾ ਹੋਏ, ਪਰ ਸਿਰਫ ਇੱਕ ਵਾਰੀ ਗੁਰਦੁਆਰਾ ਰੇਰੂ ਸਾਹਿਬ ਗਏ, ਉੱਥੇ ਮਹਾਂਪੁਰਸ਼ਾਂ ਦੀ ਸੇਵਾ ਭਾਵਨਾ ਦੇਖੀ ਔਰ ਇੱਕ ਵਾਰੀ ਜਾ ਕੇ ਹੀ ਉਹ ਮਨ ਕਰਕੇ ਸਿੱਖ ਬਣ ਗਏ। ਅੱਜ ਵੀ ਐਸੇ ਗੁਰਦੁਆਰਿਆਂ ਦੀ ਲੋੜ ਹੈ ਜਾਂ ਗੁਰਦੁਆਰਿਆਂ ਦੇ ਵਿੱਚ ਅਜਿਹੇ ਮਾਹੌਲ ਦੀ ਲੋੜ ਹੈ ਕਿ ਜਦੋਂ ਕੋਈ ਜਾਵੇ ਤੇ ਉਹ ਗੁਰੂ ਨਾਨਕ ਦਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਬਣ ਜਾਵੇ। ਫਿਰ 1947 ਦੇ ਵਿੱਚ ਮੈਂ ਅਕਤੂਬਰ ਦੇ ਵਿੱਚ ਪਾਕਿਸਤਾਨ ਗਿਆ ਵਾਂ ਤੇ ਮੈਂ ਉਹ ਦੋਵਾਂ ਹੀ ਥਾਵਾਂ ਨੂੰ ਦੇਖਿਆ ਵਾ। ਇੱਕ ਗੁਰਦੁਆਰਾ ਡੇਰਾ ਸਾਹਿਬ, ਉਹਦੇ ਦਰਵਾਜ਼ੇ ਤੇ ਮੈਂ ਜਦੋਂ ਖੜਾ ਸੀ ਤੇ ਮੇਰੇ ਦਿਮਾਗ ਦੇ ਵਿੱਚ ਉਹ ਤਸਵੀਰਾਂ ਘੁੰਮ ਰਹੀਆਂ ਸੀ ਕਿ ਭਗਤ ਪੂਰਨ ਸਿੰਘ ਜੀ ਆਪਣੇ ਪਿਆਰੇ ਨੂੰ ਨਾਲ ਲੈ ਕੇ ਆਪਣੇ ਮੋਢਿਆਂ ਦੇ ਉੱਤੇ ਚੁੱਕ ਕੇ ਗਰੀਬਾਂ, ਲੋੜਵੰਦਾਂ, ਦੁਖੀਆਂ, ਦੁਖਿਆਰਿਆਂ ਦੀ ਇੱਥੇ ਸੇਵਾ ਕਰਦੇ ਸਨ। ਉਹ ਥਾਂ ਅੱਜ ਵੀ ਬੋਲ ਕੇ ਦੱਸਦੀ ਆ ਕਿ ਇੱਥੇ ਕੌਮ ਦੀ ਮਾਣਮੱਤੀ ਹਸਤੀ ਕਿਵੇਂ ਸੇਵਾ ਕਰਦੀ ਰਹੀ। ਔਰ 1947 ਦੇ ਵਿੱਚ ਜਿਵੇਂ ਉਹ ਇੱਥੇ ਆਏ, ਇੱਥੇ ਵੀ ਉਹਨਾਂ ਨੇ ਉਜਾੜੇ ਦੇ ਲੋਕਾਂ ਨੂੰ ਸੰਭਾਲਿਆ, ਸਹਾਰਾ ਦਿੱਤਾ। ਇਹ ਬਹੁਤ ਵੱਡੀਆਂ ਗੱਲਾਂ ਨੇ। ਮੈਂ ਸਮਾਜ ਸੇਵਕ ਬਹੁਤ ਵੇਖੇ ਆ, ਪਰ ਮੈਂ ਦਾਅਵੇ ਦੇ ਨਾਲ ਕਹਿਣਾ ਵਾਂ, ਭਗਤ ਪੂਰਨ ਸਿੰਘ ਇੱਕੋ ਹੀ ਹੋਇਆ ਵਾ, ਇੱਕੋ ਹੀ ਰਹੂਗਾ। ਉਹਨਾਂ ਦੀ ਰੀਸ ਅੱਜ ਦੂਜਾ ਭਾਵੇਂ ਕੋਈ ਜਿੰਨੇ ਮਰਜ਼ੀ ਬਾਹਰ ਦਾਅਵੇ ਕਰੇ, ਪਰ ਦੂਜਾ ਕੋਈ ਨਹੀਂ ਹੈ। ਕਿਉਂਕਿ ਗੱਲ ਜਦੋਂ ਕੌਮੀ ਭਾਵਨਾ ਦੀ ਵੀ ਆਈ ਤਾਂ 1984 ਦੇ ਵਿੱਚ ਉਹਨਾਂ ਨੇ ਆਪਣਾ ਅਵਾਰਡ ਮੋੜਤਾ ਕੌਮ ਨੂੰ ਦੇਖਦਿਆਂ, ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ। ਭਗਤ ਜੀ ਦੀਆਂ ਜਿਹੜੀਆਂ ਲਿਖਤਾਂ ਵਾਂ ਅੱਜ ਹੂਬਹੂ ਸੱਚ ਹੋ ਰਹੀਆਂ ਵਾਂ। ਜਦੋਂ ਕਰੋਨਾ ਕਾਲ ਆਇਆ, ਅਸੀਂ ਆਕਸੀਜਨ ਦੇ ਸਿਲੰਡਰ ਲੱਭਦੇ ਫਿਰਦੇ ਸੀ ਤੇ ਭਗਤ ਜੀ ਤੇ ਪਹਿਲਾਂ ਹੀ ਕਹਿ ਕੇ ਗਏ ਆਪਣੀਆਂ ਲਿਖਤਾਂ ਦੇ ਵਿੱਚ ਕਿ ਜਿਹੜਾ ਗੁਰੂ ਦਾ ਸਿਧਾਂਤ ਆ ਨਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਾਈ ਦਾਇਆ ਖੇਲੈ ਸਗਲ ਜਗਤ, ਸਾਨੂੰ ਹਵਾ ਤੇ ਪਾਣੀ ਨੂੰ ਸੰਭਾਲਣਾ ਚਾਹੀਦਾ।
ਭਗਤ ਜੀ ਨੇ ਸਾਰੀ ਉਮਰ ਰੁੱਖਾਂ ਦੀ ਸੰਭਾਲ ਦੀ ਗੱਲ ਕੀਤੀ ਔਰ ਕਦੇ ਵੀ ਭਗਤ ਜੀ ਇੰਨੇ ਨਿਸ਼ਚੇ ਦੇ ਪੱਕੇ, ਕਦੀ ਵੀ ਉਹਨਾਂ ਨੇ ਪੈਟਰੋਲ ਵਾਲੀ ਜਾਂ ਡੀਜ਼ਲ ਵਾਲੀ ਗੱਡੀ ਦੇ ਵਿੱਚ ਸਫ਼ਰ ਨਹੀਂ ਕੀਤਾ। ਸੰਗਤਾਂ ਨੇ ਭੇਟਾ ਕੀਤੀਆਂ, ਗੱਡੀਆਂ ਖੜੀਆਂ ਰਹੀਆਂ, ਪਰ ਅਸੂਲ ਦੇ ਪੱਕੇ ਸਨ ਉਹ। ਰੁੱਖਾਂ ਦੀ ਸੰਭਾਲ ਦੇ ਮਸਲੇ ਦੇ ਉੱਤੇ ਉਹਨਾਂ ਦੀਆਂ ਲਿਖਤਾਂ ਅੱਜ ਸਾਨੂੰ ਦੱਸ ਰਹੀਆਂ ਵੀ ਜੇ ਉਹਨਾਂ ਦੀ ਗੱਲ ਮੰਨ ਲੈਂਦੇ, ਇੰਨੀਆਂ ਬਿਮਾਰੀਆਂ, ਇੰਨੀਆਂ ਆਫਤਾਂ, ਇਹਦੇ ਨਾਲ ਸਾਨੂੰ ਸਿੱਝਣਾ ਨਾ ਪੈਂਦਾ, ਲੜਨਾ ਨਾ ਪੈਂਦਾ। ਭਗਤ ਜੀ ਨੇ ਜ਼ਮੀਨ ਦੀ ਗੱਲ ਕੀਤੀ। ਜ਼ਮੀਨ ਦੀ ਗੱਲ ਆਪਾਂ ਅੱਜ ਵੀ ਕਰਦੇ ਹਾਂ, ਰਾਜੇਵਾਲ ਸਾਹਿਬ ਬੈਠੇ ਆ। ਮੈਂ ਬਾਬਾ ਫਰੀਦ ਸਾਹਿਬ ਦਾ ਇੱਕ ਸ਼ਲੋਕ ਬਹੁਤ ਵਜਦ ਦੇ ਵਿੱਚ ਪੜ੍ਹਦਾ ਹੁੰਨਾ, ਫਰੀਦਾ ਖਾਕ ਨਾ ਨਿੰਦੀਐ, ਖਾਕੂ ਜੇਡ ਨਾ ਕੋਏ, ਜੀਵੰਦਿਆਂ ਪੈਰਾਂ ਤੱਲੇ ਮੋਇਆਂ ਉੱਪਰ ਹੋਏ। ਮਿੱਟੀ ਵਰਗਾ ਕੁਛ ਨਹੀਂ ਹੈ ਦੂਜਾ ਸੰਸਾਰ ਵਿੱਚ। ਮਿੱਟੀ, ਇਹਦੇ ਤੋਂ ਜੋ ਪੈਦਾ ਹੋ ਰਿਹਾ ਅਸੀਂ ਛਕ ਰਹੇ ਹਾਂ। ਆ ਕਪਾਹ ਤੇ ਨਰਮਾ ਮਿੱਟੀ ਤੋਂ ਪੈਦਾ ਹੋਏ, ਬਸਤਰ ਪਾਏ ਆ, ਲੰਗਰ ਵਰਤ ਰਿਹਾ, ਦੁੱਧ ਵਰਤ ਰਿਹਾ ਆ, ਪਸ਼ੂਆਂ ਦਾ ਚਾਰਾ ਮਿੱਟੀ ਤੋਂ ਪੈਦਾ ਹੋਇਆ। ਬੈਠੇ ਮਿੱਟੀ ਉੱਤੇ ਆ, ਰਹਿੰਦੇ ਮਿੱਟੀ ਉੱਤੇ ਆ, ਤੁਰਦੇ ਮਿੱਟੀ ਉੱਤੇ ਆ, ਤੇ ਜਦੋਂ ਦੁਨੀਆ ਤੋਂ ਜਾਣਾ ਵਾ, ਇਸ ਮਿੱਟੀ ਨੇ ਸਾਨੂੰ ਆਪਣੇ ਵਿੱਚ ਸਮਾ ਲੈਣਾ। ਗੁਰੂ ਨੇ ਮਾਤਾ ਧਰਤ ਵੱਡੀ ਮਾਂ ਕਿਹਾ ਵਾ। ਇਹ ਜਿਹੜੀ ਧਰਤੀ ਮਾਂ ਵਾ, ਇਹਦੇ ਬਾਰੇ ਭਗਤ ਪੂਰਨ ਸਿੰਘ ਜੀ ਤੋਂ ਵੱਧ ਨਾ ਕਿਸੇ ਨੇ ਲਿਖਿਆ ਵਾ, ਨਾ ਕਿਸੇ ਨੇ ਦ੍ਰਿੜਤਾ ਦੇ ਨਾਲ ਇੰਨਾ ਪਹਿਰਾ ਦਿੱਤਾ ਵਾ ਕਿ ਇਹਨੂੰ ਸੰਭਾਲੀਏ ਆਪਾਂ। ਅੱਜ ਜਿਸ ਤਰੀਕੇ ਦੇ ਨਾਲ ਕੰਕਰੀਟ ਦਾ ਜੰਗਲ ਸਾਡੇ ਪੰਜਾਬ ਦੇ ਵਿੱਚ ਉਸਰ ਰਿਹਾ ਵਾ, ਬਾਕੀ ਇੰਡੀਆ ਦੇ ਵਿੱਚ ਜਿਹੜਾ ਸ਼ਹਿਰੀ ਏਰੀਆ ਵਾ ਉਹ 31% ਆ, ਪੰਜਾਬ ਦੇ ਵਿੱਚ ਪਹਿਲਾਂ ਹੀ 42% ਵਾ। ਔਰ ਜਿਸ ਤਰੀਕੇ ਦੇ ਨਾਲ ਅੱਜ ਜ਼ਮੀਨਾਂ ਨੂੰ ਖੋਹਣ ਦੀ ਗੱਲ ਹੋ ਰਹੀ ਆ, ਤੇ ਭਗਤ ਪੂਰਨ ਸਿੰਘ ਫਿਰ ਉਹ ਮਰਦ ਚੇਤੇ ਆਉਂਦਾ ਵਾ, ਜਿਨ੍ਹਾਂ ਨੇ ਉਦੋਂ ਹੀ ਕਿਹਾ ਸੀ ਕਿ ਮਿੱਟੀ ਵੀ ਸੰਭਾਲੋ, ਪਾਣੀ ਵੀ ਸੰਭਾਲੋ, ਇਹ ਧਰਤੀ ਜਿਹੜੀ ਆ, ਇਹ ਧਰਤੀ ਦੀ ਸੰਭਾਲ ਬਹੁਤ ਜ਼ਿਆਦਾ ਜ਼ਰੂਰੀ ਆ। ਅੱਜ ਭਗਤ ਜੀ ਨੂੰ ਯਾਦ ਕਰਦਿਆਂ ਸੱਚੀ ਸੁੱਚੀ ਸ਼ਰਧਾਂਜਲੀ ਇਹੀ ਆ। ਇੱਕ ਤਾਂ ਇਹ ਕੌਮ ਦੀ ਵਿਰਾਸਤ ਹੈ ਪਿੰਗਲਵਾੜਾ। ਪਿੰਗਲਵਾੜੇ ਵਰਗੀ ਦੂਜੀ ਕੋਈ ਸੰਸਥਾ ਨਹੀਂ ਹੈ। ਮੈਂ ਖੁਦ ਇੱਕ ਸੰਸਥਾ ਚਲਾਉਣਾ 12 ਤੋਂ, ਪਰ ਅਸੀਂ ਸਾਰੇ ਉਹਨਾਂ ਤੋਂ ਪ੍ਰੇਰਣਾ ਲੈ ਸਕਦੇ ਹਾਂ, ਪਰ ਕੋਈ ਵੀ ਪਿੰਗਲਵਾੜਾ ਦੂਜਾ ਕਾਇਮ ਨਹੀਂ ਕਰ ਸਕਦਾ। ਮਾਤਾ ਜੀ ਬੈਠੇ ਆ, ਲੰਬੇ ਸਮੇਂ ਤੋਂ ਸੇਵਾਵਾਂ ਕਰਦੇ, ਮਾਤਾ ਇੰਦਰਜੀਤ ਕੌਰ ਜੀ ਤਨੋਂ ਮਨੋਂ ਸੇਵਾ ਕਰਦੇ ਆ। ਅਸੀਂ ਪਿੰਗਲਵਾੜੇ ਨੂੰ ਵੱਧ ਤੋਂ ਵੱਧ ਸਹਿਯੋਗ ਦਈਏ। ਇਹ ਬੱਚੇ ਗੁਰੂ ਨਾਨਕ ਦੇ ਬੱਚੇ ਆ, ਜਿੰਨੇ ਵੀ ਇੱਥੇ ਰਹਿਣ ਵਾਲੇ ਆ ਲੋੜਵੰਦ। ਦੂਜੀ ਗੱਲ, ਸੱਚੀ ਸ਼ਰਧਾਂਜਲੀ ਆ, ਰੁੱਖ ਲਾਈਏ, ਰੁੱਖ ਸੰਭਾਲੀਏ ਤੇ ਰੁੱਖਾਂ ਦੀ ਕਦਰ ਕਰੀਏ, ਘੱਟ ਤੋਂ ਘੱਟ ਲੱਕੜ ਦੀ ਵਰਤੋਂ ਕਰੀਏ ਔਰ ਇੰਨੀ ਕੁ ਰੁੱਖ ਤੇ ਆਪਾਂ ਲਾ ਲਈਏ ਜਿੱਦਣ ਜਾਣਾ ਬਾਲਣ ਪੈਣਾ ਵਾ ਤੇ ਓਨਾ ਕੁ ਅਸੀਂ ਕੰਮ ਕੀਤਾ ਹੋਵੇ। ਤੀਜੀ ਗੱਲ, ਪਾਣੀ ਆ ਜਿਹੜਾ ਸਾਡਾ, ਪਾਣੀ ਨੂੰ ਆਪਾਂ ਵੇਸਟ ਨਾ ਕਰੀਏ। ਪਾਣੀ ਕੀਮਤੀ ਆ, ਸਾਹਮਣੇ ਲਿਖਿਆ ਹੋਇਆ ਵਾ, ਆਸਾ ਕੀ ਵਾਰ ਦੇ ਬੋਲ ਵਾ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਪਹਿਲਾਂ ਤੇ ਪਾਣੀ ਇੱਕ ਜੀਵਨ ਆ, ਪਾਣੀ ਇੱਕ ਜਾਨ ਵਾ, ਇਹਨੂੰ ਵੀ ਸੰਭਾਲੀਏ। ਔਰ ਅੱਜ ਜਿਹੜਾ ਸਭ ਤੋਂ ਵੱਡਾ ਮਸਲਾ ਵਾ, ਆਪਣੀ ਜ਼ਮੀਨ ਆ ਜਿਹੜੀ, ਇਹਨੂੰ ਬਚਾਈਏ। ਜ਼ਮੀਨ ਵਾ ਅਸੀਂ ਆ, ਜੇ ਜ਼ਮੀਨਾਂ ਨਾ ਰਹੀਆਂ ਗੁਲਾਮੀ ਕਰਾਂਗੇ ਅਸੀਂ। ਜ਼ਮੀਨਾਂ ਸਾਡੇ ਕੋਲ ਆ, ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਦੇ ਮਾਲਕ ਬਣਾਇਆ ਵਾ। ਅਸੀਂ ਇਹਨਾਂ ਜ਼ਮੀਨਾਂ ਨੂੰ ਸੰਭਾਲੀਏ, ਛੋਟੇ ਛੋਟੇ ਲਾਲਚਾਂ ਪਿੱਛੇ ਜ਼ਮੀਨਾਂ ਨਾ ਵੇਚੀਏ। ਦੇਖੋ, ਸਾਡੀ ਤੇ ਆਬਾਦੀ ਬਾਹਲੀ ਨਹੀਂ ਆ, ਕੀ ਕਰ ਰਹੇ ਆ? ਇੰਨਾ ਕੰਕਰੀਟ ਦਾ ਜੰਗਲ ਕਾਹਤੋਂ ਵਸਾਈ ਜਾਂਦੇ ਆ? ਜਿੱਥੇ ਮਨੁੱਖਤਾ ਦਾ ਦਮ ਘੁੱਟਣਾ ਵਾ, ਤਾਂ ਭਗਤ ਜੀ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਹੋਵੇਗੀ। ਜ਼ਮੀਨਾਂ ਦੇ ਮਸਲੇ ਤੇ ਕੋਈ ਸਮਝੌਤਾ ਨਾ ਕਰੀਏ, ਮਿੱਟੀ ਦੇ ਮਸਲੇ ਤੇ ਕੋਈ ਸਮਝੌਤਾ ਨਾ ਕਰੀਏ। ਜਿਸ ਮਿੱਟੀ ਤੇ ਜੰਮੇ ਆ, ਉਸ ਮਿੱਟੀ ਦੇ ਵਫਾਦਾਰ ਰਹੀਏ। ਫਰੀਦਾ ਖਾਕ ਨਾ ਨਿੰਦੀਐ, ਖਾਕੂ ਜੇਡ ਨਾ ਕੋਏ, ਜੀਵੰਦਿਆਂ ਪੈਰਾਂ ਤਲੇ ਮੋਇਆਂ ਉੱਪਰ ਹੋਏ। ਸਾਰੇ ਜਾਣੇ ਗੁਰੂ ਨਾਨਕ ਦੇ ਸਿਧਾਂਤ ਤੇ ਚੱਲੀਏ, ਅਸੂਲਾਂ ਤੇ ਚੱਲੀਏ, ਇੱਕ ਦੂਜੇ ਦੀ ਕਦਰ ਕਰੀਏ, ਆਪਸੀ ਪ੍ਰੇਮ ਰੱਖੀਏ, ਪਿਆਰ ਰੱਖੀਏ। ਤੇ ਗੁਰੂ ਨੇ ਜਿਹੜਾ ਸਿਧਾਂਤ ਦਿੱਤਾ, ਜਿਹਨੂੰ ਤਾਂ ਉਮਰ ਭਗਤ ਪੂਰਨ ਸਿੰਘ ਜੀ ਹੁਣਾਂ ਨੇ ਕਮਾਇਆ ਵਾ, ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕਉ ਬਣ ਆਈ। ਮੈਂ ਗੁਰੂ ਅੱਗੇ ਅਰਦਾਸ ਕਰਦਾ, ਭਗਤ ਪੂਰਨ ਸਿੰਘ ਵਰਗੀਆਂ ਮਾਣ ਮੱਤੀਆਂ ਸ਼ਖਸੀਅਤਾਂ ਇਹ ਸੰਸਾਰ ਵਿੱਚ ਵਾਰ-ਵਾਰ ਆਉਣ, ਸਮਾਜ ਦਾ ਮਾਰਗਦਰਸ਼ਨ ਕਰਨ ਤੇ ਉਹਨਾਂ ਦੇ ਰਸਤੇ ਤੇ ਚੱਲਣ ਵਾਲੇ ਸਾਡੇ ਮਾਤਾ ਜੀ, ਮਾਤਾ ਇੰਦਰਜੀਤ ਕੌਰ ਜੀ ਨੂੰ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਦੇ ਵਿੱਚ ਰੱਖਣ। ਇਹਨਾਂ ਨੇ ਬਾਖੂਬੀ ਭਗਤ ਪੂਰਨ ਸਿੰਘ ਜੀ ਦੇ ਜਿਹੜੇ ਕਾਰਜ ਨੇ, ਉਹਨਾਂ ਨੂੰ ਅੱਗੇ ਵਧਾਇਆ ਹੈ, ਉਹਦੇ ਤੇ ਪਹਿਰਾ ਦਿੱਤਾ ਹੈ ਔਰ ਭਗਤ ਜੀ ਦੇ ਨਕਸ਼ੇ ਕਦਮਾਂ ਦੇ ਉੱਤੇ ਚੱਲ ਰਹੇ ਨੇ। ਵੇਖੋ, ਕੋਈ ਬੰਦਗੀ ਕਰਦਾ ਵਾ, ਭਗਤੀ ਤੇ ਭਗਤ ਕਹਿੰਦੇ ਆ। ਤੇ ਭਗਤ ਪੂਰਨ ਸਿੰਘ ਜੀ, ਜਿਨ੍ਹਾਂ ਨੇ ਬੰਦਗੀ ਵੀ ਕੀਤੀ, ਸੇਵਾ ਨੂੰ ਬੰਦਗੀ ਬਣਾ ਲਿਆ, ਨਾਮ ਬਾਣੀ ਦੇ ਅਭਿਆਸੀ। ਤੇ ਮੈਂ ਉਹਨਾਂ ਦੀ ਇੱਕ ਕਿਤਾਬ ਪੜ੍ਹੀ ਆ, ਜਿਹੜੀ ਦੇਹਧਾਰੀ ਗੁਰੂ ਡੰਮ ਦੇ ਖਿਲਾਫ ਲਿਖੀ ਆ ਭਗਤ ਜੀ ਨੇ। ਅੱਜ ਨਹੀਂ ਲੋਕ ਲਿਖਦੇ, ਸਮਝੌਤਾਵਾਦੀ ਆ, ਡਰਦੇ ਆ, ਪਰ ਜਿੱਥੇ ਕੌਮ ਦੀ ਗੱਲ ਆਈ, ਗੁਰੂ ਗ੍ਰੰਥ ਸਾਹਿਬ ਦੀ ਸਰਵਉੱਚਤਾ ਦੀ ਗੱਲ ਆਈ, ਪੰਥ ਦੀ ਗੱਲ ਆਈ, ਗੁਰੂ ਗ੍ਰੰਥ ਦੀ ਗੱਲ ਆਈ, ਭਗਤ ਪੂਰਨ ਸਿੰਘ ਜੀ ਬੇਖੌਫ ਖੜ੍ਹੇ ਰਹੇ, ਸਦਾ ਹੀ ਸਾਡਾ ਮਾਰਗਦਰਸ਼ਨ ਕਰਦੇ ਰਹਿਣਗੇ। ਮੈਂ ਸੱਚੇ ਦਿਲੋਂ ਭਗਤ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਿਆਂ ਹੋਇਆਂ ਕੌਮ ਨੂੰ ਅਪੀਲ ਕਰਦਾ ਵਾਂ, ਭਗਤ ਪੂਰਨ ਸਿੰਘ ਜੀ ਦਾ ਮਿਸ਼ਨ ਪਿੰਗਲਵਾੜੇ ਦੇ ਰੂਪ ਰਾਹੀਂ ਪੂਰੇ ਸੰਸਾਰ ਤੱਕ ਲੈ ਕੇ ਜਾਈਏ। ਸਾਡੀ ਮਦਰ ਟਰੇਸਾ, ਸਾਡੇ ਸਾਰਾ ਕੁਛ ਭਗਤ ਪੂਰਨ ਸਿੰਘ ਨੇ। ਪਿੱਛੇ ਜਿਹੇ ਇੱਕ ਸਿੱਖ ਸੰਸਥਾ ਨੇ ਅਣਮਤੀਆਂ ਦਾ ਵੱਡਾ ਦਿਨ ਮਨਾਇਆ ਤੇ ਮੈਂ ਥੋੜ੍ਹੇ ਦਿਨ ਪਹਿਲਾਂ ਉਹਨਾਂ ਨੂੰ ਪੁੱਛਿਆ ਸੀ ਵੀ ਅਸੀਂ ਆਪਣਿਆਂ ਨੂੰ ਕਿਉਂ ਭੁੱਲ ਜਾਂਦੇ ਹਾਂ? ਭਗਤ ਪੂਰਨ ਸਿੰਘ, ਜਿਨ੍ਹਾਂ ਵਰਗੀ ਦੁਨੀਆ ਦੇ ਵਿੱਚ ਕੋਈ ਮਿਸਾਲ ਨਹੀਂ ਹੈ। ਪਾਤਸ਼ਾਹ ਕਿਰਪਾ ਕਰੇ, ਮਿਹਰ ਕਰੇ, ਅਸੀਂ ਸਾਰੇ ਹੀ ਗੁਰੂ ਦੇ ਬਚਨਾਂ ਦੇ ਉੱਤੇ ਚੱਲੀਏ। ਗੁਰੂ ਦਾ ਇੱਕ ਬਚਨ ਹੈ, ਮਾਤਾ ਪ੍ਰੀਤ ਕਰੇ ਪੁੱਤ ਖਾਏ, ਮੀਨੇ ਪ੍ਰੀਤ ਭਈ ਜਲ ਨਹਾਏ, ਸਤਿਗੁਰ ਪ੍ਰੀਤ ਗੁਰ ਸਿੱਖ ਮੁਖ ਪਾਏ। ਭੁੱਲ ਗਲਤੀ ਦੀ ਮਾਫੀ ਜੀ। ਪ੍ਰਬੰਧਕਾਂ ਦਾ, ਮਾਤਾ ਇੰਦਰਜੀਤ ਕੌਰ ਜੀ ਤੇ ਸਾਰਿਆਂ ਸੱਜਣਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਅੱਜ ਦੇ ਪ੍ਰੋਗਰਾਮ ਵਿੱਚ ਹਾਜ਼ਰ ਸਾਰੇ ਬੱਚੇ, ਵੀਰ, ਭੈਣ, ਆਓ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਈ ਵਾਰ ਸੋਚਦੀ ਹਾਂ ਕਿ ਅੱਜ ਕੱਲ੍ਹ ਬੜਾ ਰਿਵਾਜ ਹੋ ਗਿਆ ਵਾ ਆਪਣਾ ਜਨਮ ਸੈਲੀਬ੍ਰੇਟ ਕਰਨ ਦਾ। ਅਸੀਂ ਜਨਮ ਦਿਨ ਬੜੇ ਮਨਾਉਂਦੇ ਹਾਂ, ਪਰ ਅੱਜ ਬੈਠੇ ਸੋਚ ਰਹੀ ਸੀ ਕਿ ਅਸੀਂ ਆਪਣੇ ਜਿਉਂਦੇ ਤਾਂ ਆਪਣਾ ਜਨਮ ਦਿਨ ਮਨਾਉਂਦੇ ਹਾਂ, ਪਰ ਜਦੋਂ ਸੰਸਾਰ ਤੋਂ ਚਲੇ ਗਏ, ਕੀ ਕੋਈ ਸਾਨੂੰ ਯਾਦ ਰੱਖੇਗਾ?
ਗੁਰਬਾਣੀ ਦੇ ਵਿੱਚ ਕਿਹਾ, ਗੁਰੂ ਪਾਤਸ਼ਾਹ ਨੇ ਜਿਵੇਂ ਕਿਹਾ, "ਏ ਸਰੀਰਾ ਮੇਰਿਆ, ਇਸ ਜਗ ਮੇਂ ਆਏ ਕੇ ਕਿਆ ਤੁਧ ਕਰਮ ਕਮਾਏ।" ਔਰ ਸਾਡੇ ਸਾਹਮਣੇ ਭਗਤ ਪੂਰਨ ਸਿੰਘ ਜੀ ਉਹ ਮਿਸਾਲ ਹਨ, ਜਿਨ੍ਹਾਂ ਨੇ ਇਸ ਜੱਗ ਦੇ ਵਿੱਚ ਆ ਕੇ ਨੇਕ ਕਰਮ ਕਮਾਏ। ਸਿਰਫ ਨੇਕ ਕਰਮ ਨਹੀਂ ਕਮਾਏ, ਉਹਨਾਂ ਨੇ ਆਪਣੀ ਜ਼ਿੰਦਗੀ ਜਿਉ ਕੇ ਇਹ ਦੱਸਿਆ ਕਿ ਇਨਸਾਨ ਦੀ ਜ਼ਿੰਦਗੀ ਦਾ ਮਕਸਦ ਆਪਣੇ ਆਪ, ਆਪਣੀਆਂ ਖਾਹਿਸ਼ਾਂ ਪਿੱਛੇ, ਆਪਣੇ ਪਰਿਵਾਰਾਂ ਪਿੱਛੇ ਜੀਣਾ ਨਹੀਂ। ਮਨੁੱਖ ਦਾ ਜੀਵਨ ਦੂਸਰੇ ਦੇ ਕੰਮ ਆਣਾ ਹੈ, ਦੂਸਰੇ ਮਨੁੱਖ ਦੇ। ਕਹਿਣ ਨੂੰ ਤਾਂ ਅਸੀਂ ਕਹਿ ਦਿੰਨੇ ਆਂ ਕਿ ਪਰਮਾਤਮਾ ਨੇ ਸਾਰੇ ਮਨੁੱਖ ਬਣਾਏ ਨੇ, ਸਾਰਿਆਂ 'ਚ ਇੱਕੋ ਜੋਤ ਹੈ, ਪਰ ਜਦੋਂ ਇਹਨਾਂ ਸਰੀਰਾਂ ਦੇ ਵਿੱਚ ਵਖਰੇਵੇਂ ਆ ਜਾਂਦੇ ਨੇ ਤੇ ਕਈ ਵਾਰ ਮਾਂ-ਪਿਓ ਵੀ ਉਹ ਸਰੀਰ ਸੰਭਾਲਣ ਤੋਂ ਅਸਮਰਥ ਹੋ ਜਾਂਦੇ ਨੇ। ਕਈ ਵਾਰ ਸਰੀਰ ਨੂੰ ਵਿਸ਼ੇਸ਼ ਸਹਾਇਤਾ ਦੀ ਲੋੜ ਪੈਂਦੀ ਹੈ, ਵਿਸ਼ੇਸ਼ ਧਿਆਨ ਦੀ, ਤਵੱਜੋ ਦੀ ਲੋੜ ਪੈਂਦੀ ਹੈ। ਔਰ ਫਿਰ ਉਸ ਵਕਤ ਇਹ ਪਿੰਗਲਵਾੜਾ ਵਰਗੀਆਂ ਸੰਸਥਾਵਾਂ ਜਿਨ੍ਹਾਂ ਵੱਲ ਇੱਕ ਆਮ ਮਨੁੱਖ ਦੇਖਦਾ ਹੈ। ਔਰ ਮੈਂ ਸਮਝਦੀ ਹਾਂ ਜਿਹੜੇ ਇਸ ਦੀ ਸੇਵਾ ਕਰ ਰਹੇ ਨੇ, ਉਹਨਾਂ ਦਾ ਜੀਵਨ ਵੀ ਕਿਤੇ ਸੰਤ ਦੇ ਜੀਵਨ ਤੋਂ ਘੱਟ ਨਹੀਂ ਹੁੰਦਾ। ਮੈਨੂੰ ਯਾਦ ਹੈ, ਅਸੀਂ ਛੋਟੇ-ਛੋਟੇ ਹੁੰਦੇ ਸੀ ਤੇ ਭਗਤ ਪੂਰਨ ਸਿੰਘ ਜੀ ਆਮ ਦਿਸ ਜਾਇਆ ਕਰਦੇ ਸੀ। ਦਰਬਾਰ ਸਾਹਿਬ ਦੇ ਬਾਹਰ ਆਪਣਾ ਕਟੋਰਾ ਔਰ ਆਪਣਾ ਲਿਟਰੇਚਰ ਲੈ ਕੇ ਬੈਠੇ ਹੁੰਦੇ ਸੀ। ਆਏ ਗਏ ਨੂੰ ਮਿਲਣਾ, ਕਿਸੇ ਵੇਲੇ ਬੈਠ ਕੇ ਉੱਥੇ ਕੁਝ ਲਿਖਦੇ ਵੀ ਰਹਿਣਾ। ਪਰ ਉਹਨਾਂ ਨੇ ਕਦੀ ਅਮੀਰ ਗਰੀਬ, ਵੱਡੇ ਛੋਟੇ, ਧਨਾਢ ਦਾ ਗਰੀਬ ਦਾ, ਕਿਸੇ ਦਾ ਕਦੀ ਫਰਕ ਨਹੀਂ ਸੀ ਕੀਤਾ। ਉਹਨਾਂ ਨੇ ਜਿਹੜਾ ਜ਼ਿੰਦਗੀ ਦਾ ਉਹਨਾਂ ਦਾ ਮਕਸਦ ਸੀ ਦੇਣ ਵਾਲਾ, ਉਹਦਾ ਇੱਕ ਜਿਹੜਾ ਸੂਚਕ ਕਟੋਰਾ ਹੈ, ਉਹ ਹਮੇਸ਼ਾ ਆਪਣੇ ਨਾਲ ਰੱਖਿਆ ਕਿ ਤੁਸੀਂ ਵੀ ਦਿਓ। ਅੱਜ ਭੈਣ ਜੀ ਨੇ ਵੀ ਉਹੀ ਕਟੋਰਾ ਰੱਖਿਆ ਹੋਇਆ, ਇਹ ਭਾਵਨਾ ਵਾਸਤੇ ਕਿ ਦਿਓ, ਦੂਸਰੇ ਵਾਸਤੇ ਜੀਓ। ਕਹਿੰਦੇ ਨੇ ਕੁਦਰਤ ਦੇ ਵਿੱਚ ਵੀ ਜਦ ਹਵਾ ਵਗਦੀ ਹੈ ਤੇ ਦੂਸਰੇ ਨੂੰ ਸੁੱਖ ਦਿੰਦੀ ਹੈ, ਪਾਣੀ ਵਗਦਾ ਹੈ, ਪਾਣੀ ਪੀ ਕੇ ਦੂਜੇ ਨੂੰ ਸੁੱਖ ਮਿਲਦਾ ਹੈ। ਕੁਦਰਤ ਦੀਆਂ ਜਿਹੜੀਆਂ ਨੇਮਤਾਂ ਨੇ, ਹਰ ਕੋਈ ਦੂਜੇ ਵਾਸਤੇ ਹੈ, ਕੇਵਲ ਇਨਸਾਨ ਜਿਹੜਾ ਹੈ, ਉਹ ਸੋਚ ਆਪਣੀ ਰੱਖਦਾ ਹੈ। ਸੋ ਭਗਤ ਪੂਰਨ ਸਿੰਘ ਜੀ ਵਰਗੇ ਇਨਸਾਨ ਜਿਹੜੇ ਇਸ ਦੁਨੀਆ ਵਿੱਚ ਆਏ ਔਰ ਸੰਤ ਰੂਪ ਹੋ ਕੇ ਵਿਚਰੇ, ਉਹ ਸਾਡੇ ਵਾਸਤੇ ਚਾਨਣ ਮੁਨਾਰਾ ਹਨ। ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਦੇਖ ਕੇ, ਅਸੀਂ ਬੜੀ ਦੇਰ ਤੋਂ ਸੰਸਥਾ ਦੇ ਨਾਲ ਜੁੜੇ, ਇੱਥੇ ਆਂਦੇ ਰਹੇ ਹਾਂ ਔਰ ਭੈਣ ਜੀ ਦੀ ਦੇਖ ਰੇਖ ਦੇ ਵਿੱਚ ਇਸ ਸੰਸਥਾ ਨੇ ਬਹੁਤ ਤਰੱਕੀ ਕੀਤੀ ਹੈ। ਜਿੱਥੇ ਇੰਨੇ ਸਾਰੇ ਚਾਰ ਸਕੂਲ ਖੋਲ੍ਹੇ ਨੇ, ਉੱਥੇ ਵਿਸ਼ੇਸ਼ ਲੋੜਾਂ ਵਾਲੇ ਜਿਹੜੇ ਬੱਚੇ ਨੇ, ਉਹਨਾਂ ਵੱਲ ਖਾਸ ਤਵੱਜੋ ਦੇ ਕੇ ਔਰ ਉਹਨਾਂ ਦੇ ਹੁਨਰ ਨੂੰ ਜਿਸ ਤਰ੍ਹਾਂ ਨਿਖਾਰਿਆ, ਅਸੀਂ ਸਟੇਜ ਦੇ ਉੱਪਰ ਦੇਖਿਆ, ਜਿਸ ਤਰ੍ਹਾਂ ਡਿਫਰੈਂਟਲੀ ਏਬਲਡ ਜਿਨ੍ਹਾਂ ਨੂੰ ਕਹਿੰਦੇ ਨੇ, ਜਾਂ ਜਿਹੜੇ ਇਸ ਵਕਤ ਟ੍ਰੀਟਮੈਂਟ ਦੇ ਥੱਲੇ ਕੁਝ ਮਰੀਜ਼ ਚੱਲ ਰਹੇ ਨੇ, ਪਰ ਕੁਦਰਤ ਨੇ ਜਿਹੜਾ ਉਹਨਾਂ ਦੇ ਵਿੱਚ ਇੱਕ ਹੁਨਰ, ਇੱਕ ਅਜਿਹੀ ਸ਼ਕਤੀ ਦਿੱਤੀ ਹੈ, ਜਿਹਨੂੰ ਡਾਕਟਰ ਇੰਦਰਜੀਤ ਕੌਰ ਜੀ ਵਰਗੇ ਲੀਡਰਾਂ ਨੇ ਸਟੇਜ ਤੇ ਉਹਨਾਂ ਬੱਚਿਆਂ ਨੂੰ ਮੌਕਾ ਦਿੱਤਾ ਕਿ ਆ ਕੇ ਆਪਣਾ ਕੁਦਰਤੀ ਹੁਨਰ ਜਿਹੜਾ ਹੈ, ਉਹ ਸਾਰਿਆਂ ਨਾਲ ਸਾਂਝਾ ਕਰੋ। ਅੱਜ ਆ ਕੇ ਇੱਥੇ ਜਿੱਥੇ ਮਹਿਸੂਸ ਹੋ ਰਿਹਾ ਹੈ ਕਿ ਜੀਣ ਦਾ ਮਕਸਦ ਕੁਝ ਹੋਰ ਹੈ, ਅਸੀਂ ਦੁਨੀਆ 'ਚ ਕਿੱਥੇ ਤੁਰੇ ਫਿਰ ਰਹੇ ਹਾਂ। ਸੋ ਅੱਜ ਦੀ ਇਹੀ ਜਿਹੜੀ ਇੱਕ ਹਿਊਮਿਲਿਟੀ ਦੀ ਭਾਵਨਾ ਹੈ, ਇਹ ਆਪਣੀ ਜ਼ਿੰਦਗੀ ਦਾ ਇੱਕ ਮਕਸਦ ਬਣ ਜਾਵੇ ਤੇ ਮੈਂ ਸਮਝਦੀ ਹਾਂ ਬਹੁਤ ਵੱਡੀ ਪ੍ਰਾਪਤੀ ਹੈ। ਔਰ ਉਸ ਭਗਤ ਪੂਰਨ ਸਿੰਘ ਨੂੰ ਜਿਹਨੂੰ ਯਾਦ ਕਰਦੇ ਹਾਂ ਹਰ ਸਾਲ, ਵਾਹਿਗੁਰੂ ਅੱਗੇ ਇਹ ਵੀ ਅਰਦਾਸ ਹੈ ਕਿ ਉਹਨਾਂ ਦੀ ਗੁਣਾਂ ਵਰਗੇ ਇਹਨਾਂ ਸੰਸਥਾਵਾਂ ਦੇ ਵਿੱਚੋਂ ਵੀ ਹੋਰ ਅਜਿਹੇ ਗੁਰਸਿੱਖ ਪੈਦਾ ਹੋਣ। ਔਰ ਸਾਡੇ ਵੱਡੇ ਭਾਗ ਹਨ ਕਿ ਅਸੀਂ ਆ ਕੇ ਉਹਨਾਂ ਦਾ ਦਿਨ ਮਨਾਉਂਦੇ ਹਾਂ, ਉਹਨਾਂ ਦੇ ਗੁਣਾਂ ਦੀ ਸਾਂਝ ਪਾਉਂਦੇ ਹਾਂ ਔਰ ਉਹਨਾਂ ਦੀ ਜ਼ਿੰਦਗੀ ਤੋਂ ਪ੍ਰੇਰਨਾ ਲੈਂਦੇ ਹਾਂ। ਜਿੰਨੇ ਬੱਚਿਆਂ ਨੂੰ ਅੱਜ ਇਨਾਮ ਮਿਲੇ, ਉਹਨਾਂ ਵਾਸਤੇ ਖਾਸ ਵਧਾਈ। ਮੈਂ ਤਾਂ ਹੈਰਾਨ ਆ ਕਿ ਬੱਚੇ ਕਿੰਨੇ ਕਿੰਨੇ ਨੰਬਰ ਲੈ ਕੇ ਮੈਰਿਟ ਵਿੱਚ ਆਏ ਨੇ। ਬਹੁਤ ਬਹੁਤ ਮੁਬਾਰਕ ਉਹਨਾਂ ਸਾਰਾ ਬੱਚਿਆਂ ਨੂੰ। ਔਰ ਜਿਨ੍ਹਾਂ ਨੇ ਸਟੇਜ ਦੇ ਉੱਪਰ ਪਰਫਾਰਮੈਂਸਸ ਦਿੱਤੀਆਂ ਨੇ, ਇੱਕ ਤੋਂ ਇੱਕ ਵਧੀਆ ਪਰਫਾਰਮੈਂਸ ਦਿੱਤੀ ਹੈ। ਸਾਰੇ ਬਹੁਤ ਮੁਬਾਰਕਬਾਦ ਦੇ ਹੱਕਦਾਰ ਹਨ। ਇਹਨਾਂ ਨੂੰ ਟ੍ਰੇਨ ਕਰਨ ਵਾਲੇ ਇਹਨਾਂ ਦੇ ਟੀਚਰਸ ਜਿਹੜੇ ਨੇ, ਉਹਨਾਂ ਦੀ ਜਿਹੜੀ ਇੱਕ ਸਮਰਪਿਤ ਭਾਵਨਾ ਹੈ, ਉਹਦਾ ਵੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਇੰਨਾ ਕੁਝ ਕਹਿੰਦੇ ਹੋਏ ਮੈਂ ਤੁਹਾਡੇ ਸਭ ਕੋਲ ਇਜਾਜ਼ਤ ਲਾਂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਪ੍ਰਭਦੀਪ ਕੌਰ, 10ਵੀਂ ਜਮਾਤ ਦੀ ਵਿਦਿਆਰਥਣ।
ਮੈਂ ਮੁਸਕਾਨਦੀਪ ਕੌਰ, 12ਵੀਂ ਜਮਾਤ ਦੀ ਵਿਦਿਆਰਥਣ।
ਆਪ ਸਭ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਸਾਰੇ ਇੱਥੇ ਪਿੰਗਲਵਾੜਾ ਸੰਸਥਾ ਹੇਠ ਚਲਾਏ ਜਾ ਰਹੇ ਵਿੱਦਿਅਕ ਅਦਾਰਿਆਂ ਵੱਲੋਂ ਭਗਤ ਪੂਰਨ ਸਿੰਘ ਜੀ ਦੀ 33ਵੀਂ ਬਰਸੀ ਨੂੰ ਸਮਰਪਿਤ ਸਾਲਾਨਾ ਇਨਾਮ ਵੰਡ ਸਮਾਰੋਹ ਕਰਨ ਜਾ ਰਹੇ ਹਾਂ, ਜਿਸ ਦੇ ਅੰਤਰਗਤ ਭਗਤ ਪੂਰਨ ਸਿੰਘ ਆਦਰਸ਼ ਸਕੂਲ, ਭਗਤ ਪੂਰਨ ਸਿੰਘ special school, Bhagat Puran Singh School for the Deaf ਅਤੇ ਭਗਤ ਪੂਰਨ ਸਿੰਘ Institute for Special Needs ਆਉਂਦੇ ਹਨ।
ਇਸ ਸਮਾਗਮ ਦੌਰਾਨ ਇਹਨਾਂ ਵਿੱਦਿਅਕ ਅਦਾਰਿਆਂ ਵੱਲੋਂ ਸਮਾਜ ਨੂੰ ਸਹੀ ਦਿਸ਼ਾ ਦਿਖਾਉਣ ਵਾਲੇ ਨਾਟਕ, ਨਾਚ ਅਤੇ ਕਵਿਤਾਵਾਂ ਆਦਿ ਪੇਸ਼ ਕੀਤੇ ਜਾਣਗੇ। ਇਹ ਕੇਵਲ ਮਨੋਰੰਜਨ ਹੀ ਨਹੀਂ, ਸਗੋਂ ਸਮਾਜਿਕ ਕੁਰੀਤੀਆਂ ਦੇ ਖਿਲਾਫ ਸੁਨੇਹੇ ਵੀ ਦੇਣਗੇ।
ਅੱਜ ਦੇ ਸਾਲਾਨਾ ਸਮਾਗਮ ਇਨਾਮ ਵੰਡ ਸਮਾਰੋਹ ਦੀ ਸ਼ੁਰੂਆਤ ਉਸ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝਦੇ ਹੋਏ ਇੱਕ ਸ਼ਬਦ ਗਾਇਨ ਤੋਂ ਕਰਨ ਜਾ ਰਹੇ ਹਾਂ। ਸ਼ਬਦ ਗਾਇਨ ਪਿੰਗਲਵਾੜਾ ਸੰਸਥਾ ਵਿੱਚ ਪਲ ਰਹੀਆਂ ਬੱਚੀਆਂ ਵੱਲੋਂ ਕੀਤਾ ਜਾ ਰਿਹਾ ਹੈ। ਸ਼ਬਦ ਹੈ ਅਵਲ ਅੱਲਾ ਨੂਰ ਉਪਾਇਆ।
ਸ਼ਬਦ ਦੀ ਮਰਿਆਦਾ ਨੂੰ ਧਿਆਨ ਵਿੱਚ ਰੱਖਦੇ ਹੋਏ ਮੈਂ ਆਪ ਸਭ ਨੂੰ ਬੇਨਤੀ ਕਰਦੀ ਹਾਂ ਕਿ ਉਹ ਆਪਣੇ ਸਿਰ ਢੱਕ ਲੈਣ। ਆਓ ਸਾਰੇ ਸ਼ਬਦ ਸਰਵਣ ਕਰੀਏ। ਸ਼ਬਦ ਹੈ ਅਵਲ ਅੱਲਾ ਨੂਰ ਉਪਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਪੂਰਨ ਸਿੰਘ ਸਪੈਸ਼ਲ ਸਕੂਲ 2024-25 ਦੀਆਂ ਪ੍ਰਾਪਤੀਆਂ। ਪ੍ਰਾਪਤੀਆਂ ਦੱਸਣ ਤੋਂ ਪਹਿਲਾਂ ਮੈਂ ਆਪਣੇ ਸਤਿਕਾਰਯੋਗ ਬੀਜੀ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਸਪੈਸ਼ਲ ਸਕੂਲ ਖੋਲ੍ਹ ਕੇ ਇਹਨਾਂ ਬੱਚਿਆਂ ਨੂੰ ਚੰਗੀ ਜ਼ਿੰਦਗੀ ਜਿਉਣ ਦੇ ਕਾਬਿਲ ਬਣਾਇਆ। ਧੰਨਵਾਦ ਬੀਜੀ। खुदी को कर बुलंद इतना कि खुदा खुद बंदे से पूछे, बता तेरी रजा क्या है। खुदी को कर बुलंद इतना कि खुदा खुद बंदे से पूछे, बता तेरी रजा क्या है। ਭਗਤ ਪੂਰਨ ਸਿੰਘ ਸਪੈਸ਼ਲ ਸਕੂਲ ਵਿੱਚ 225 ਵਿਦਿਆਰਥੀ ਸਿੱਖਿਆ ਗ੍ਰਹਿਣ ਕਰ ਰਹੇ ਹਨ, ਜਿਸ ਵਿੱਚੋਂ 12 ਬੱਚੇ ਦੇਸ਼ਾਂ ਵਿਦੇਸ਼ਾਂ ਵਿੱਚ ਪਿੰਗਲਵਾੜਾ ਸੰਸਥਾ ਦਾ ਨਾਮ ਰੋਸ਼ਨ ਕਰ ਚੁੱਕੇ ਹਨ। ਇਹਨਾਂ ਬੱਚਿਆਂ ਦਾ ਬੀਜੀ ਬਹੁਤ ਹੀ ਸਤਿਕਾਰ ਕਰਦੇ ਹਨ। ਜਦੋਂ 2015 ਵਿੱਚ ਇਹ ਬੱਚੇ ਫਸਟ ਟਾਈਮ ਗੇਮਾਂ ਕਰਕੇ ਆਏ ਇੰਟਰਨੈਸ਼ਨਲ, ਬੀਜੀ ਭਾਵੁਕ ਹੋ ਗਏ ਸੀਗੇ। ਇਹ ਇਹਨਾਂ ਦੀ ਬਹੁਤ ਵੱਡੀ ਉਪਲਬਧੀ ਹੈ। ਇਸੇ ਤਰ੍ਹਾਂ 2015 ਤੋਂ ਲੈ ਕੇ 2024 ਤੱਕ ਕੰਟੀਨਿਊ ਇਹ ਹਰ ਕੰਟਰੀ ਵਿੱਚ ਜਾਂਦੇ ਨੇ। ਦੇਸ਼ਾਂ ਵਿਦੇਸ਼ਾਂ ਵਿੱਚ ਨਾਮ ਰੋਸ਼ਨ ਕਰਨ ਦੇ ਬਾਵਜੂਦ 25 ਵਿਦਿਆਰਥੀ ਨੈਸ਼ਨਲ ਲੈਵਲ ਜਿਹੜੀਆਂ ਖੇਡਾਂ ਨੇ ਉਹਦੇ ਵਿੱਚ ਪਾਰਟੀਸਪੇਟ ਕਰ ਚੁੱਕੇ ਹਨ, ਜਿਹਦੇ ਵਿੱਚ ਗੋਲਡ, ਸਿਲਵਰ, ਬ੍ਰੌਂਜ਼ ਮੈਡਲ ਪ੍ਰਾਪਤ ਕੀਤੇ ਅਤੇ ਕੈਸ਼ ਪ੍ਰਾਈਜ਼ ਵੀ ਪ੍ਰਾਪਤ ਕੀਤੇ। ਵਤਨ ਪੰਜਾਬ ਦੀਆਂ ਖੇਡਾਂ ਵਿੱਚ ਤਿੰਨ ਬੱਚਿਆਂ ਨੇ 800 ਮੀਟਰ ਤੇ 1500 ਮੀਟਰ ਦੇ ਵਿੱਚ ਪਾਰਟੀਸਪੇਟ ਕੀਤਾ, ਜਿਹਦੇ ਵਿੱਚ ਬੱਚੇ ਸਾਡੇ ਫਸਟ, ਸੈਕਿੰਡ, ਥਰਡ ਪ੍ਰਾਈਜ਼ ਲੈ ਕੇ ਆਏ। ਇਸੇ ਤਰ੍ਹਾਂ ਦਸੰਬਰ 2024 ਵਿੱਚ ਲੁਧਿਆਣੇ ਵਿਖੇ ਪਹਿਲੀ ਵਾਰ ਨਾਰਥ ਜ਼ੋਨ ਗੇਮਸ ਹੋਈਆਂ, ਜਿਸ ਵਿੱਚ 48 ਸਕੂਲਾਂ ਨੇ ਭਾਗ ਲਿੱਤਾ। ਭਗਤ ਪੂਰਨ ਸਿੰਘ ਸਪੈਸ਼ਲ ਸਕੂਲ ਦੇ 19 ਵਿਦਿਆਰਥੀਆਂ ਨੇ ਭਾਗ ਲਿੱਤਾ, ਜਿਸ ਵਿੱਚ 14 ਗੋਲਡ, 9 ਸਿਲਵਰ, 7 ਬ੍ਰੌਂਜ਼ ਮੈਡਲ ਹਾਸਲ ਕੀਤੇ ਅਤੇ ਸੈਕਿੰਡ ਰਨਰ ਅਪ ਟਰਾਫੀ ਵੀ ਹਾਸਲ ਕੀਤੀ। ਇਹ ਬੱਚਿਆਂ ਦਾ ਮਾਣ ਵਧਾਉਣ ਦੇ ਲਈ ਹਰ ਟੀਚਰ ਨੂੰ ਆਪਣੇ ਤਰੀਕੇ ਨਾਲ ਐਪਰੀਸ਼ੀਏਟ ਕਰਨਾ ਪੈਂਦਾ ਹੈ। ਅਕਤੂਬਰ 2024 ਵਿੱਚ ਗੁਰੂ ਰਾਮਦਾਸ ਜੀ ਦੇ ਗੁਰਪੁਰਬ ਵਿੱਚ ਸ਼੍ਰੋਮਣੀ ਕਮੇਟੀ ਵੱਲੋਂ ਗੁਰਬਾਣੀ ਕੰਠ ਮੁਕਾਬਲੇ, ਜਿਸ ਵਿੱਚ ਬੱਚਿਆਂ ਨੇ ਕੀਰਤਨ, ਕੋਰੀਓਗ੍ਰਾਫੀ ਅਤੇ ਸ਼ਬਦ ਗਾਇਨ ਵਿੱਚ ਪਾਰਟਿਸਪੇਟ ਕੀਤਾ, ਫਸਟ, ਸੈਕਿੰਡ ਪੋਜੀਸ਼ਨਸ ਹਾਸਲ ਕੀਤੀਆਂ। ਬੱਚੇ ਭਗਤ ਪੂਰਨ ਸਿੰਘ ਸਪੈਸ਼ਲ ਸਕੂਲ ਦੇ ਕਿਤੇ ਵੀ ਜਾਂਦੇ ਹਨ, ਬਿਨਾਂ ਟਰੋਫੀ, ਬਿਨਾਂ ਮੈਡਲ ਤੋਂ ਨਹੀਂ ਆਉਂਦੇ। ਕਿਉਂ? ਟੀਚਰਸ ਤੇ ਪਿੰਗਲਵਾੜਾ ਸੰਸਥਾ ਦੀ ਬਹੁਤ ਵੱਡੀ ਮਿਹਨਤ ਹੈ ਜੀ, ਜਿਹੜੇ ਕਿ ਇਹਨਾਂ ਨੂੰ ਟਾਈਮ ਟੂ ਟਾਈਮ ਐਪਰੀਸ਼ੀਏਟ ਕਰਦੇ ਰਹਿੰਦੇ ਹਨ ਤੇ ਜਿਹੜੀਆਂ ਫੈਸਿਲਿਟੀਆਂ ਇਹਨਾਂ ਨੂੰ ਚਾਹੀਦੀਆਂ ਹਨ, ਉਹ ਪ੍ਰੋਵਾਈਡ ਕਰਦੇ ਹਨ। ਮੈਂ ਧੰਨਵਾਦ ਕਰਦੀ ਹਾਂ ਉਹਨਾਂ ਦਾ। ਪ੍ਰਾਇਮਰੀ ਸਕੂਲ ਦੇ ਵਿੱਚ CWNS ਦੁਆਰਾ ਜਿਹੜਾ ਸਕੂਲ ਚੱਲ ਰਿਹਾ, ਉਹਦੇ ਵਿੱਚ 15 ਵਿਦਿਆਰਥੀ ਪਹਿਲੀ ਤੋਂ ਲੈ ਕੇ 8ਵੀਂ ਤੱਕ ਇਹ ਵਿੱਦਿਆ ਹਾਸਲ ਕਰ ਰਹੇ ਹਨ। ਇਸੇ ਤਰ੍ਹਾਂ ਮੈਨੂੰ ਇਹ ਗੱਲ ਕਹਿੰਦਿਆਂ ਬਹੁਤ ਮਾਣ ਮਹਿਸੂਸ ਹੁੰਦਾ ਹੈ ਕਿ ਜਿਹੜੇ ਸਾਡੇ ਬੱਚੇ ਪਿੰਗਲਵਾੜਾ ਸੰਸਥਾ ਦੇ ਵਿੱਚ ਚੱਲ ਰਹੇ ਅਦਾਰਿਆਂ ਦੇ ਵਿੱਚ prosthetic centre, artificial limb centre ਤੇ ਸਪਾਈਨ ਇੰਜਰੀ ਸੈਂਟਰ ਬੱਚੇ ਕੰਮ ਕਰਦੇ ਹਨ। ਬੀਜੀ ਉਹਨਾਂ ਨੂੰ ਮੋਟੀਵੇਟ ਕਰਨ ਦੇ ਲਈ ਪਾਕਟ ਮਨੀ ਵੀ ਦਿੰਦੇ ਹਨ। ਉਹਨਾਂ ਨੂੰ ਮੋਟੀਵੇਟ ਕਰਦੇ ਨੇ ਕਿ ਬੱਚੇ ਨਾ ਕੁਛ ਨਾ ਕੁਛ ਸਿੱਖਣ, ਬਾਹਰ ਜਾਣਗੇ ਤੇ ਟਾਈਮ ਜਿਹੜਾ ਇਹ ਬੱਚਿਆਂ ਨੂੰ ਐਡਜਸਟ ਨਹੀਂ ਕਰ ਪਾਣਗੇ ਲੋਕੀ, ਕਿਉਂਕਿ ਇਹ ਸਪੈਸ਼ਲ ਹੁੰਦੇ ਨੇ। ਸਪੈਸ਼ਲ ਬੱਚਿਆਂ ਨੂੰ ਮੋਟੀਵੇਟ ਕਰਨਾ ਬਹੁਤ ਜ਼ਰੂਰੀ ਹੈ। ਜੇ ਇਹਨਾਂ ਨੂੰ ਅਸੀਂ ਡੀਮੋਟੀਵੇਟ ਕਰਦੇ ਹਾਂ ਤੇ ਬੱਚੇ ਜਿਹੜੇ ਨੇ ਉਹ ਸਮਝਦੇ ਆਪਣੇ ਅੰਦਰ ਹੀਨ ਭਾਵਨਾ ਪੈਦਾ ਕਰਦੇ ਹਨ। ਇਸੇ ਤਰ੍ਹਾਂ ਹੀ ਨਾਰਮਲ ਬੱਚੇ ਨੂੰ ਵੀ ਸਾਨੂੰ ਮੋਟੀਵੇਟ ਕਰਨਾ ਚਾਹੀਦਾ ਆ। ਮਾਰਚ 2025 ਵਿੱਚ ਸਪੈਸ਼ਲ ਓਲੰਪਿਕ ਵੱਖ-ਵੱਖ ਰਾਜਾਂ ਵਿੱਚ ਹੋ ਰਹੇ ਹਨ, ਜਿਸ ਵਿੱਚ ਬੱਚਿਆਂ ਨੇ, 30 ਵਿਦਿਆਰਥੀਆਂ ਨੇ ਭਾਗ ਲਿਆ, ਫਸਟ, ਸੈਕਿੰਡ, ਥਰਡ ਪੋਜੀਸ਼ਨ ਹਾਸਲ ਕੀਤੀਆਂ। ਇਹਦੇ ਵਿੱਚ ਇਸ ਦੇ ਨਾਲ ਨਾਲ ਦੋ ਵਿਦਿਆਰਥੀ ਤੇ ਪੰਜ ਅਧਿਆਪਕ ਨੈਸ਼ਨਲ ਲੈਵਲ ਫੁੱਟਬਾਲ ਵੈਸਟ ਬੰਗਾਲ, ਕੈਲਕਟਾ ਜਾ ਰਹੇ ਹਨ। ਇਸ ਦੇ ਨਾਲ ਹੀ 2027 ਵਿੱਚ ਜਿਹੜੀਆਂ ਗੇਮਸ ਹੋਣੀਆਂ ਨੇ, ਉਹਦੇ ਵਿੱਚ ਵੀ ਬੱਚਿਆਂ ਨੇ ਖੂਬ ਵਧੀਆ ਆਪਣਾ ਪ੍ਰਦਰਸ਼ਨ ਦਿਖਾਇਆ ਹੈ ਤੇ ਆਪਣਾ ਖਾਤਾ ਖੋਲ੍ਹਿਆ ਹੈ। ਮੈਂ ਅੱਜ ਜੋ ਵੀ ਕੁਛ ਹਾਂ, ਪਿੰਗਲਵਾੜਾ ਸੰਸਥਾ ਦੀ ਬਦੌਲਤ ਹਾਂ। ਧੰਨਵਾਦ ਸਾਰੇ।
ਪਿੰਗਲਵਾੜਾ, ਪਿੰਗਲਵਾੜਾ, ਪਿੰਗਲਵਾੜਾ।